ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਜਾਨਵਰ ਦਿਖਾਵਾਂਗੇ, ਦੋ ਗੱਭਣ ਤੇ ਇੱਕ ਵੱਛੀ ਤਾਜੀ ਸੂਈ ਵੀ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਵੀਰ ਆਪਣਾ।
9878585499 ਜੀ।
ਠੀਕ ਹੈ, ਜਿਹੜੀ ਆਪਾਂ ਪਹਿਲੇ ਨੰਬਰ ਵੱਛੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਵੀਰ?
ਇਹ ਦੂਜਾ ਸੂਆ ਜੀ।
ਦੰਦੋਂ ਕਿਵੇਂ ਆ?
6 ਦੰਦ ਆ ਜੀ, ਮਗਰ ਵੱਛੀ ਹੈ, ਬਹੁਤ ਚੰਗੀ, ਕੱਲ ਸੂਈ ਹੈ ਜੀ।
ਠੀਕ ਹੈ, ਜੈਨੂਅਨ ਦੂਜਾ ਸੂਆ, ਪਿੱਛੇ ਵੱਛੀ ਫੀਮੇਲ ਕਾਫ ਆ ਗਈ ਹੈ ਨਾ?
ਹਾਂਜੀ ਵੀਰੇ। ਹਾਂਜੀ ਵੀਰੇ।
ਚੰਗੀ ਬਰੀਡ ਵਾਲੀ ਵੱਛੀ ਹੈ ਨਾ?
ਹਾਂਜੀ, ਬਾਹਲੀ ਚੰਗੀ ਵੱਛੀ ਹੈ ਬਈ ਜਿਆਦਾ।
ਜੇਰ ਵਗੈਰਾ ਡਨ ਆ?
ਓਕੇ ਆ ਵੀ, ਗਾਰੰਟੀ ਹੈ।
ਕਿੰਨਾ ਕੁ ਬੋਲਾ ਸਟਾਰਟਿੰਗ ਕਰਿਆ ਨੇ?
ਇਹ ਬਈ ਤੜਕੇ ਚੋਇਆ, ਮਤਲਬ 8 8.5 ਕਿਲੋ ਹੈਗਾ ਸੀਗਾ ਦੁੱਧ। 22 ਕਿਲੋ ਦਾ ਪਹਿਲਾਂ ਮੈਂ ਕੱਢਿਆ ਹੋਇਆ, ਦੂਜਾ ਸੂਆ 24 25 ਕਿਲੋ ਆਰਾਮਦਾਰੀ ਨਾਲ ਦੇ ਦੂ।
ਅੰਦਾਜ਼ਾ ਲਾਈਏ ਇਸ ਵਕਤ 14 ਕੁ ਲੀਟਰ ਬੋਲਾ ਹੈਗਾ ਤੇ ਚੋਣ ਚਵਾ ਦੀ ਓਕੇ?
ਹਾਂ, 14 15 ਲੀਟਰ ਬੌਲੀ ਹੈਗੀ ਆ ਬਈ ਹੁਣ। ਹਾਂ, ਇੱਕ ਨੰਬਰ ਬਈ, ਧਾਰਾਂ ਮਾਰ ਕੇ ਦਿਖਾ ਦਾਂਗੇ ਆਪਾਂ।
ਠੀਕ ਹੈ, ਤੇ ਦੁੱਧ ਮੰਨ ਕੇ ਚੱਲੀਏ ਇਸ ਵਾਰ ਕਿੰਨਾ ਪਾ ਦੂ?
25 ਲੀਟਰ ਦਾ ਆਰਾਮਦਾਰੀ ਨਾਲ ਦੇ ਦੂ ਜੀ, ਬਾਕੀ ਅਗਲੇ ਦੀ ਸੇਵਾ ਦੂਗਾ।
ਠੀਕ ਹੈ, ਤੇ ਭਾਵ ਯਾਰ ਇਹਦਾ ਕੀ ਰੱਖਿਆ ਆਪਾਂ?
ਹਾਂ, ਭਾਅ ਫੋਨ ਤੇ ਕਰ ਲਾਂਗੇ ਬਾਈ, ਜਾਇਜ਼ ਬਾਈ ਜਮਾ।
ਜਾਇਜ਼ ਹੋਊਗਾ? ਸੋ ਵੀਰੋ ਧਾਰਾਂ ਦੇਖ ਸਕਦੇ ਇਹਦੀਆਂ, ਕਿਆ ਬਾਤਾਂ, ਪੂਰਾ ਮੋਟਾ ਮੋਟਾ ਚੋਣਾ ਜਮਾ ਲਾਠੀ ਚਾਰਜ ਵਰਗਾ। ਤੇ ਬਾਕੀ ਥਣਾਂ ਦੀ ਬਿੱਥੀ ਦੇਖੋ, ਕਿਆ ਬਾਤਾਂ, ਚੋਣ ਚ ਬਾਜੀ ਇੱਕ ਨੰਬਰ ਓਕੇ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਤੇ ਬਾਕੀ ਕੋਈ ਔਲ ਕੱਪਾ ਨਹੀਂਗਾ। ਸੋ ਦੇਖੋ ਚੋਣ ਚ ਬਾਜੀ ਬਿਲਕੁਲ ਮੁੱਠੀ ਵਾਲਾ ਥਣਾਂ, ਸਾਫ ਸੁਥਰਾ।
ਦੁੱਧ ਤਾਂ ਵੀਰੇ ਤੋਂ ਚਾਹੇ ਨਾ ਬੰਦਾ ਜੇ ਸੇਵਾ ਵਾਲਾ ਹੋਇਆ 30 ਕਿਲੋ ਲੈ ਲੇ, ਪਰ 25 ਕਿਲੋ ਦਾ ਕਲੀਅਰ ਇਹਨੇ ਦੇਣਾ ਹੀ ਦੇਣਾ।
ਚੋਣ ਚ ਬਾਦਾ ਜਮਾ ਲਾਠੀ ਚਾਰਜ ਹੀ ਹੈ ਹਨਾ। ਤੋਰ ਦੀ ਭਰਾ ਬਾਹਰ ਨੂੰ।
ਹਾਂ, ਬੱਸੀ ਵਾਲੀ ਚੰਗੀ ਆ, ਮਗਰ ਬੱਸੀ ਦਿਖਾ ਦੇ ਮੇਰਾ ਵੀਰ ਦੁਬਾਰੇ ਕਰਾਂ।
ਸੋ ਵੱਛੀ ਦੇਖੋ ਮਗਰ,
ਹਾਂ, ਅੱਜ ਹੀ ਐਂ ਲੱਗਦਾ ਜਿਵੇਂ 15 ਦਿਨਾਂ ਦੀ ਹੁੰਦੀ ਆ, ਕੱਲ ਬੈਠ ਸੂਈ ਆ ਬਈ।
ਇਹ ਜਾਇਜ਼ ਆ ਗੱਲ ਜਮਾ।
ਹਾਂ,
ਸੋ ਬਾਕੀ ਵੱਛੀ ਪੂਰੀ ਜਿੰਦ ਜਾਨ, ਨਵਾਂ ਹਾਣ ਆ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਪੂਰੀ ਜਿੰਦ ਜਾਨ ਵਾਲੀ, ਨਵਾਂ ਹਾਣ, ਦੂਜਾ ਸੂਆ, ਤੇ ਥਣ ਹਵਾਨਾ ਦੇਖੋ ਕਿਆ ਬਾਤਾਂ, ਜਮਾ ਬੱਠਲ ਜਿਹੜਾ ਹਵਾਨਾ ਚੱਕੀ ਫਿਰਦੀ ਆ, ਤੇ ਦੁੱਧ 25 ਤੋਂ ਪਲੱਸ ਚੱਲੂਗੀ। ਧਾਰਾਂ ਧੂਰਾਂ ਦੀ ਓਕੇ ਆ ਜਮਾ, ਤੇ ਪਿੱਛੇ ਇਹਦੇ ਬੱਚੇ ਆ ਫੀਮੇਲ ਕਾਫ, ਮੋੜ ਲਿਓ। ਤੇ ਜੇਰ ਜੂ ਰੋਕਿਆ, ਦੂਜਾ ਸੂਆ ਇਹਨੂੰ ਸੂਈ ਨੂੰ ਹੈ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਤੇ ਹੋਊਗਾ ਬਿਲਕੁਲ ਮਾਰਕੀਟ ਦੇ ਹਿਸਾਬ ਨਾਲ ਜਾਇਜ਼ ਬਿਲਕੁਲ। ਸੋ ਬਾਕੀ ਹਵਾਨਾ ਦੇਖੋ, ਬਿਲਕੁਲ ਗੁਲਾਬੀ ਗੁਲਾਬੀ ਹਵਾਨਾ ਪਿਆ ਇਹਦਾ, ਤੇ ਪੂਰੀ ਸਾਫ ਸੁਥਰੀ, ਕੱਦ ਕਾਠ ਵੀ, ਤੇ ਜਿੰਦ ਜਾਨ ਵਾਲੇ ਬੱਚੇ ਆ ਜਮਾ।
ਜਿਹੜਾ ਲੈ ਗਿਆ ਬਾਈ ਇਹਨੂੰ ਯਾਦ ਹੀ ਕਰੂਗਾ ਬਸ।
ਨਹੀਂ ਬਹੁਤ ਚੰਗੀ ਮੂਰੇ,
ਜਿਹੜਾ ਲੈ ਗਿਆ ਲੈ ਗਿਆ, ਉਹ ਗੱਲ ਹੋ ਗਈ ਵੀ ਜਿਹੜਾ ਰਹਿ ਗਿਆ ਰਹਿ ਗਿਆ, ਉਹ ਕੰਮ ਹੈਗਾ।
ਇਹਦਾ ਜਮਾ ਗਰਮੀ ਵਾਲਾ ਤੋਹਫਾ ਆ ਗਿਆ ਨਾ।
ਹਾਂ, ਚੀਜ਼ ਆ ਸੋਹਣਾ 24 ਕੈਰਟ ਵਾਲਾ ਬਾਈ।
ਸੋ ਗਰਮੀ ਵਾਲਾ ਤੋਹਫਾ ਹੀ ਦਿਖਾਇਆ ਤੁਹਾਨੂੰ ਆਪਾਂ ਜਮਾ। ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਇਹ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ ਵੀਰੇ, ਇਹ ਦੂਜਾ ਸੂਆ, ਮੂੰਹੋਂ ਜਿਹਦੇ ਨਾਲ ਚਾਰ ਦੰਦ ਆ ਜੀ।
ਚਾਰ ਦੰਦ, ਦੂਜਾ ਸੂਆ,
ਹਾਂਜੀ, ਪਲੂਣ ਇਹ ਖੀਰੀ ਸੂਈ ਸੀ, 26 27 ਕਿਲੋ ਦੁੱਧ ਕੱਢਿਆ ਬੈਠ ਨੇ ਵੀਰੇ।
26 27 ਕਿਲੋ ਪਲੂਣ ਦਾ ਦੁੱਧ ਪਾਇਆ ਵਾ ਹਨਾ।
ਥਣ ਥੁਣ ਬਹੁਤ ਵਧੀਆ ਬਾਈ। ਹਾਂਜੀ ਵੀਰੇ,
ਤੇ ਕੀ ਹੁਣ ਕੈ ਦਿਨ ਬਾਕੀ ਪਏ ਸੂਣ ਚ ਇਹਦੇ ਜੀ?
ਹਜੇ ਇਹਦੇ 10 ਦਿਨ ਰਹਿ ਆ ਬਾਈ।
10 ਦਿਨ ਸੂਣ ਚ ਬਾਕੀ।
ਹਾਂ, ਬਾਕੀ ਵੱਡੀ ਬੁੱਢੀ ਤੁਸੀਂ ਆਪ ਹੀ ਦੇਖ ਲਓ, ਮੇਰੇ ਜਿੱਡੀ ਉੱਚੀ ਆ ਬੈਠ।
ਕਿੰਨਾ ਕੁ ਦੁੱਧ ਮੰਨ ਕੇ ਚੱਲੀਏ ਇਸ ਵਾਰ ਦਾ?
ਦੁੱਧ 30 ਲੀਟਰ ਦੇ ਦੂ ਬਾਈ ਤੁਸੀਂ।
ਤੇ ਮੂੰਹੋਂ ਚਾਰ ਦੰਦ,
ਚੌਕੀ ਇਹਦੇ ਨਾਲ ਵੀਰੇ, ਦੰਦ ਪੱਟ ਕੇ ਦੇਖਾਂ, ਪੱਟ ਕੇ ਦਿਖਾ ਦਾਂ।
ਤੋਰੀ ਬਾਹਰ ਨੂੰ ਇਹਨੂੰ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਬਹੁਤ ਚੰਗੀ, ਜਿੰਦ ਜਾਨ ਵਾਲੀ, ਚੰਗਾ ਸੋਹਣਾ ਦੁੱਧ ਪਾ ਦੂ। ਤੇ ਬਾਕੀ ਕੱਦ ਕਾਠ ਤੇ ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ ਹਵਾਨਾ ਬਿਲਕੁਲ ਕੰਪੈਕਟ ਆ, ਚਾਹੇ 25 ਸੂਏ ਝੋਲੇ ਹੋਏ ਤੋਂ ਤੇ ਪਰ ਹਵਾਨਾ ਨਹੀਂ ਤੋੜਦੀ ਜਮਾ। ਸੋ ਲੇਵਾ ਦੇਖੋ ਤੇ ਮੂੰਹੋਂ ਜੈਨੂਅਨ ਚਾਰ ਦੰਦ ਹਨਾ।
ਬਾਕੀ ਲੈਗ ਸਕੋਰ ਬਹੁਤ ਵਧੀਆ ਵੀਰੇ ਬੈੜ ਦਾ।
ਤੇ ਬਾਕੀ ਰੰਗ ਰੁੰਗ ਬਹੁਤ ਪਿਆਰਾ ਹਨਾ।
ਹਾਂਜੀ ਹਾਂਜੀ ਬਾਈ।
ਸੋ ਦੇਖੋ ਲੈਗ ਸਕੋਰ ਵਗੈਰਾ ਦੇਖੋ, ਜਮਾ ਘੋੜੀ ਵਰਗੀ ਤੁਰਨੀ ਆ ਤੇ ਸਾਫ ਸੁਥਰੀ ਬਲੱਡ ਦੇ ਵਿੱਚ ਬੱਚੀ ਆ ਜਮਾ, ਦੂਜਾ ਸੂਆ ਜੈਨੂਅਨ, ਚੰਗਾ ਦੁੱਧ ਪਾਉਣਾ। ਥੱਲੇ ਮਿਲਕ ਵੇਨ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਚੰਗੀ ਤੇ ਫੇਸ ਕੁਆਲਿਟੀ ਜਿੰਦ ਜਾਨ ਦੇ ਵਿੱਚ ਬੱਚੀ ਆ। ਤੇ ਅੱਗੇ ਆਪਾਂ ਤੀਜੇ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆ ਜੀ,
ਹਾਂਜੀ ਬਾਈ, ਸਾਫ ਕਰ ਲਾਂਗੇ।
ਇਹ ਬੱਚੀ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਾਈ ਐ ਮੰਨ ਕੇ ਚੱਲ ਵੀ ਤੀਜੇ ਸੂਏ ਹੁਣ ਸੂਗੀ, ਦੋ ਸੂਏ ਪੀਤੇ ਹੋਏ, ਦੁੱਧ 30 32 ਕਿਲੋ ਦਿੱਤਾ ਹੋਇਆ ਇਹਦਾ।
30 ਕਿਲੋ ਦੁੱਧ ਦਿੱਤਾ ਵਾ, ਤੀਜਾ ਸੂਆ ਸੂੰਦੀ ਆ।
ਹਾਂਜੀ, ਸੂਗੀ, ਹਾਂ ਬਾਈ।
ਦਿਨ ਕਹਿ ਕੇ ਲੈਂਦੀ ਆ ਜੀ?
ਦਿਨ ਲੈ ਜੂ 10 ਦਿਨ ਬਾਈ।
10 ਦਿਨ।
ਹਾਂਜੀ ਬਾਈ।
ਇਸ ਵਾਰ ਅੰਦਾਜ਼ਾ ਲਾਈਏ ਵੀ 30 ਮੰਨ ਕੇ ਲੈ ਲੈ ਬੰਦਾ।
ਹਾਂ, 30 ਲੀਟਰ ਮੰਨ ਕੇ ਲੈ ਜਿਹੜਾ ਮਰਜੀ ਭਰਾ ਬਾਈ।
ਠੀਕ ਆ, ਤੇ ਹਵਾਨੇ 'ਚ ਘਰੂਟ ਭਰਿਆ ਜਾਂਦਾ ਹਲੇ ਹਨਾ।
ਬਾਕੀ ਹਾਂ ਬਾਈ।
ਤੇ ਰੇਂਜ ਵਗੈਰਾ ਵਾਜਬ ਹੋ ਜਾਵਾਂ?
ਬਾਕੀ ਐ ਨਹੀਂ ਕੋਈ ਟੁੱਟਵਾਂ ਲੇਵਾ ਨਹੀਂ, ਕੁਛ ਨਹੀਂ ਹੈਗਾ, ਬਹੁਤ ਵਧੀਆ ਵਹਿੜਾ ਦੁੱਧ ਐ ਮੰਨ ਕੇ ਚੱਲ ਵੀ 30 ਕਿਲੋ ਦਾ ਦੇਣਾ ਹੀ ਦੇਣਾ ਇਹਨੇ, ਵੱਧ ਅਗਲੇ ਦੀ ਸੇਵਾ ਬਾਈ।
ਠੀਕ ਹੈ, ਜਿਵੇਂ ਹੁਣ ਚੱਲ ਦੁੱਧ ਤਾਂ 30 ਦੇ ਦੂਗੀ, ਜਿਵੇਂ ਸੂਆ ਤੀਜਾ ਆ ਗਿਆ ਰੇਟ
ਲੱਗਦੀ ਨਹੀਂ ਬਾਈ, ਲੱਗਦੀ ਜਮਾ ਰੀਜਨਲ ਦੂਜੇ ਸੂਏ ਲੱਗਦੀ ਆ ਵੀ ਦੂਜਾ ਵਾ।
ਨਹੀਂ, ਰੇਟ ਫਿਰ ਤੀਜੇ ਸੂਏ ਨਾਲ ਘੱਟ ਹੋਊ ਥੋੜਾ ਜਿਹਾ ਕੁਛ।
ਰੇਟ ਕੋਈ ਨਾ ਹਿਸਾਬ ਨਾਲ ਦੇ ਦਿਆਂਗੇ ਬਾਈ।
ਠੀਕ ਹੈ। ਸੋ ਮੂੰਹ ਮੱਥਾ ਦੇਖੋ, ਜਿੰਦ ਜਾਨ ਬਹੁਤ ਆ ਤੇ 30 ਕਿਲੋ ਦੁੱਧ ਪਾ ਦੂ ਵੀਰ ਕਹਿੰਦਾ। ਤੇ ਹਵਾਨੇ ਤੇ ਨਾੜਾ ਦੇਖੋ, ਕਿਆ ਬਾਤ ਆ, ਜਮਾ ਜਿਵੇਂ ਟਰੈਕਟਰ ਦੀ ਸੀਟ ਦੇ ਮਗਰ ਸਪਰਿੰਗ ਲੱਗੇ ਹੁੰਦੇ ਐ ਨਾੜਾ ਦਿਖਾਈ ਦਿੰਦੀ ਆ। 30 ਤੋਂ ਬਾਹਰ ਦੁੱਧ ਪਾ ਦੂ ਹਨਾ।
ਹਾਂਜੀ ਬਾਈ।
ਸੋ ਵੀਰੋ, ਤੀਜੇ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਤੀਸਰਾ ਸੂਆ ਤੇ 30 ਤੋਂ ਪਾਰ ਇਹਨੇ ਦੁੱਧ ਪਾ ਦੇਣਾ, ਕੱਦ ਕਾਠ ਬਹੁਤ ਆ।
ਬਾਕੀ ਤੋਰਾ ਤੂਰਾ ਇੱਕ ਨੰਬਰ ਆ ਬਈ, ਅਗਲਾ ਦੱਸਦਾ ਨਹੀਂ ਵੀਡੀਓ 'ਚ ਵੀ ਤੀਜੇ ਸੂਏ ਆ, ਆਪਾਂ ਦੱਸਤਾ।
ਠੀਕ ਹੈ,
ਆਮ ਬੰਦਾ ਨੂੰ ਮੰਨ ਲਾ ਦੂਜੇ ਸੂਏ ਹੀ ਦੱਸੂਗਾ, ਤੇ ਹੈ ਓਰੀਜਨਲ ਤੀਜਾ ਸੂਆ ਪਰ ਲੱਗਦੀ ਦੂਜੇ ਆ।
ਠੀਕ ਹੈ, ਨਾੜਾ ਨੂੜਾ ਬਹੁਤ ਚੰਗੀ ਆ ਹਨਾ।
ਹਾਂ।
ਸੋ ਵੀਰੋ, ਬਹੁਤ ਚੰਗੀ, ਵੀਰ ਕਹਿੰਦਾ ਵਾਜਬ ਰੇਟ ਤੇ ਦੇ ਦਾਂਗੇ ਆਪਾਂ। ਦੋਨੇ ਪਾਸੇ ਨਾੜਾ ਵਗੈਰਾ ਚੰਗੀਆਂ ਦਿਖਾਈ ਦਿੰਦੀਆਂ। ਸੋ ਬਹੁਤ ਸੋਹਣੀ ਜਿੰਦ ਜਾਨ ਵਾਲੀ ਬੱਚੀ ਤੀਜੇ ਨੰਬਰ ਆਪਾਂ ਜਿਹੜੀ ਦਿਖਾਈ ਜਾਂਦੇ ਆ, ਤੀਸਰਾ ਸੂਆ, ਰੇਟ ਬਿਲਕੁਲ ਵੀਰ ਕਹਿੰਦਾ ਵਾਜਬ ਹੋਊ। ਤੇ ਦੋ ਦਿਖਾਤੇ ਆ ਗੱਬਣਾ, ਇੱਕ ਦਿਖਾ ਤੇ ਆਪਾਂ ਤੁਹਾਨੂੰ ਤਾਜੀ ਸੂਈ ਵੀ। 98785 85499, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ।